ਲਓ ਜੀ, ਕੰਮ ਆਪਣਾ ਹੁਣ ਚੱਲ ਪਿਆ ਵਧੀਆ ਫੈਕਟਰੀ 'ਚ, ਆਟੋ ਕਰਤਾ। ਤੇ ਆਹ ਆਪਾਂ ਤਾਂ ਬਣਾਇਆ ਸੀ Jugaad. ਆ ਦੇਖੋ, ਇੱਥੇ ਨਾ ਗੱਠ ਸਿੱਧੀ ਕਰਨੀ ਪੈਂਦੀ ਵੀ ਉਹਦੇ ਚੱਕਰ ਖੁੱਲਣ ਦੇ ਹਿਸਾਬ ਨਾਲ ਸਾਨੂੰ ਦੇਖਣੇ ਪੈਂਦੇ ਸੀ। ਹੁਣ ਇਹ Jugaad ਬਣਾ ਲਿਆ, ਦੇਖੋ ਇਹ ਰੱਖੂਗਾ। ਆਹ ਦੇਖੋ, ਇੱਥੇ ਰੱਖਤੀ ਗੱਠ। ਹੁਣ ਇਹਦੇ ਜਾਂ ਘੁਮਾ ਕੇ ਚੱਕਰ ਸਿੱਧੇ ਕਰਨੇ ਨੇ, ਨਹੀਂ ਦੋ ਤਿੰਨ ਆਦਮੀ ਗੱਠ ਨੂੰ ਘੁਮਾਉਂਦੇ ਸੀ। ਉਹ ਢਾਈ ਤੋਂ ਤਿੰਨ ਕੁਆਂਟਲ ਦੀ ਗੱਠ ਆ। ਇੱਥੇ ਲੇਬਰ ਬਹੁਤ ਲੱਗਦੀ ਯਾਰ, ਜ਼ੋਰ ਬਹੁਤ ਲੱਗਦਾ, ਹਰੇਕ ਬੰਦਾ ਕੰਮ ਨਹੀਂ ਸੀ ਕਰਦਾ। ਆਹ ਦੇਖੋ, ਹੁਣ ਨੈਟ ਇਹਨੇ ਥੋੜਾ ਜਿਹਾ ਦੇੜਨਾ ਤੇ ਉਹਨੂੰ ਘੁਮਾ ਕੇ ਸਿੱਧੀ ਕਰ ਦੇਣਾ। ਆਹ ਲਓ, ਇਹ ਹੋ ਗਈ ਉਧਰ ਨੂੰ ਐਕੂਰੇਟ। ਇਹਦੇ ਬਾਅਦ ਚੱਕ ਕੇ ਹੁਣ ਆਹ ਸਿੱਧੀ ਖੜੀ ਆ, ਲੋਡਰ ਉਹ ਕਰ ਦਿੰਦਾ। ਆਹ ਥੱਲੇ ਵਾਲਾ ਇਹ ਇਹਨੂੰ ਸਿੱਧੀ ਕਰਕੇ ਇਹਦਾ ਨੈਟ ਖੋਲ ਦਿੰਦਾ। ਇੱਧਰ ਇਹ ਬੰਦਾ ਸਾਡਾ ਇਹ ਉਹ ਕਰ ਦਿੰਦਾ, ਚੱਕ ਕੇ ਉਹਨੂੰ ਉੱਤੇ ਧਰਨ ਦਾ। ਤਿੰਨ ਬੰਦਿਆਂ ਦਾ ਕੰਮ ਰਹਿ ਗਿਆ ਜੀ। ਪਹਿਲਾਂ ਸੱਤ ਅੱਠ ਦਸ ਬੰਦੇ ਲੱਗਦੇ ਸੀ ਗੱਠਾਂ, ਜ਼ਿਆਦਾ ਆਪਾਂ ਮੈਨੂਅਲ ਖੋਲ੍ਹਦੇ ਸੀ, ਉਹ ਵੀ ਫਿਰ ਕੰਮ ਨਹੀਂ ਸੀ ਹੁੰਦਾ, ਬੰਦੇ ਥੱਕ ਜਾਂਦੇ ਸੀ ਲੇਬਰ ਵਾਲੇ, ਬੜੀ ਦਿੱਕਤ ਆਉਂਦੀ ਸੀ ਸਾਨੂੰ। ਸੋ ਇਹ Jugaad ਜਾਣੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਵੀ ਦੇਖੋ ਕੀ ਆ, ਉਹ ਇਹ Jugaad ਬਣਾਇਆ ਆਪਾਂ ਨੇ। ਬਾਸਕਟ ਆਪਣੇ ਘਰੇ ਪਈ ਸੀ ਤੂੜੀ ਵਾਲੇ ਰੀਪਰ ਦੀ, ਬਾਕੀ Jugaad ਥੱਲੇ ਵਾਲਾ ਬਣਾ ਕੇ ਉਹਦੇ ਉੱਤੇ ਫਿੱਟ ਕਰ ਲਈ ਆ, ਪੂਰੀ ਕਾਮਯਾਬੀ ਨਾਲ ਚੱਲਦਾ। ਤੇ।